ਅੱਜ ਜਿਹੜੇ ਦਲੇ ਫੇਕ ਆਈਡੀਆ ਤੇ ਮੈਨੂੰ ਮੈਸੇਜ ਕਰਦੇ ਆ ਨਾ ਤੇ ਤੂੰ ਜੱਟ ਸਿੱਖ ਹੋ ਕੇ ਮਜੀਬੀ ਸਿੱਖਾਂ ਦੇ ਬੜੇ ਗੌਣਦੋਂ ਨਾਲ ਪਹਿਲਾਂ ਜਾ ਕੇ ਮਜੀਬੀ ਸਿੱਖਾਂ ਇਤਿਹਾਸ ਪੜੋ ਠੀਕ ਹੈ ਪਹਿਲਾ ਜਾਤ ਪਾਤ ਚੋਂ ਨਿਕਲੋ ਪਹਿਲਾ ਗੁਰੂ ਸਾਹਿਬ ਨੇ ਇੱਕ ਹੀ ਪੜੋ ਗੁਰੂ ਸਾਹਿਬ ਨੇ ਕਿੱਥੇ ਜਾਤ ਪਾਤ ਲਿਖੀ ਆ ਗੁਰੂ ਸਾਹਿਬ ਲਿਖਿਆ ਆ ਕਿ ਜਾਤ ਪਾਤ ਕੋ ਹਮਰੋ ਬਿਟਾਈ ਜਪਾਲ ਸਿੰਘ ਹੰਪੌਰ ਬਿਲਾਈ ਜੇ ਤੋ ਗੁਰੂ ਸਾਹਿਬ ਨੇ ਸਾਰਾ ਕਨਸੈਪਟ ਹੀ ਕਲੀਅਰ ਕਰਤਾ ਤੇ ਫਿਰ ਤੁਸੀਂ ਕੌਣ ਹੁੰਦੇ ਹੋ ਜਾਤ ਪਾਤ ਕਰਨ ਵਾਲੇ ਤੁਸੀਂ ਕੌਣ ਹੁੰਦੇ ਹੋ ਮਜੀ ਵੀ ਸਿੱਖਾਂ ਲਈ ਜੁੜਾ ਸ਼ਬਦ ਪਤਾ ਨਹੀਂ ਕਿਹੜੇ ਕਿਹੜੇ ਗੰਦੇ ਵਰ ਤੁਸੀਂ ਯੂਜ਼ ਕਰਦੇ ਜੇ ਇਹ ਤੁਹਾਡੀ ਮਾਨਸਿਕਤਾ ਐਂ ਤਾਂ ਤੁਸੀਂ ਖਾਲਸਾ ਰਜ ਲੈਣੇ ਨੇ ਜਵਾਬ ਦੋ ਠੀਕ ਆ ਤੁਸੀਂ ਜੱਟ ਜੱਟ ਕਰਦੇ ਫਿਰਦੇ ਜੇ ਇਹ ਤੁਸੀਂ ਉਹੀ ਜੱਟ ਜੇ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਘੋੜੇ ਦੀਆ ਵਾਅਦਾ ਫੜ ਲਈਆਂ ਸੀ ਤੇ ਇਹ ਕਿਹਾ ਸੀ ਗੁਰੂ ਸਾਹਿਬ ਜੀ ਸਾਨੂੰ ਤਰਖਾ ਦੇਓ ਜਿਹੜੇ ਗੁਰੂ ਸਾਹਿਬ ਤੇ ਮਾੜਾ ਸਮਾਂ ਸੀ ਤੇ ਮਰ ਵੀ ਸਿੱਖਾਂ ਨੇ ਅੱਗੇ ਹੋ ਕੇ ਗੁਰੂ ਸਾਹਿਬ ਦਾ ਸਾਥ ਦਿੱਤਾ ਅਜ ਬੈਸਟ ਸ਼ੂਟਰ ਰੰਗਰੇਟੇ ਮੰਨੇ ਗਿਰਦ ਦਸਮਦੀ ਬਾੜੀ ਦੇ ਵਿੱਚ ਇਤਿਹਾਸ ਤੁਸੀਂ ਦਬਾ ਸਕਦੇ ਹੋ ਇਤਿਹਾਸ ਨੂੰ ਕਦੀ ਮਿਟਾਇਆ ਨਹੀਂ ਜਾ ਸਕਦਾ ਮੈਂ ਤੇ ਇੱਕ ਬਹਾਨਾ ਆ ਚੁੱਪ ਦਾ ਚੁੱਪ ਦਾ ਤੁਹਾਨੂੰ ਬਾਬਾ ਮੇਜਰ ਸਿੰਘ ਸੋਢੀ ਹੈ ਕਿ ਇਹ ਸਰ ਸਾਬ ਬਾਬਾ ਮੇਜਰ ਸਿੰਘ ਸੋਢੀ ਦੀ ਗੱਲ ਕਿਉਂ ਕਰਦਾ ਉਹ ਇਸ ਕਰਕੇ ਕਰਦਾ ਕਿ ਜਿਹੜੇ ਵੱਡੇ ਵੱਡੇ ਜ਼ਥੇਦਾਰਾਂ ਨੇ ਛੋਟੀ ਜਾਤੀਆਂ ਨੂੰ ਨਕਾਰਤਾ ਦਲ ਚੋਂ ਬਾਹਰ ਕੱਢਤਾ ਬਾਬਾ ਮੇਜਰ ਸਿੰਘ ਸੋਢੀ ਜੀ ਨੇ ਸਾਰੇ ਸਿੰਘ ਆਪਣੇ ਗੱਲ ਨਾਲ ਲਾਲੇ ਠੀਕ ਹੈ ਇਸ ਕਰਕੇ ਇਸ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਪੂਰੇ ਪੰਜਾਬ ਦੇ ਵਿੱਚ ਵਿਸ਼ਵ ਦੇ ਵਿੱਚ ਬੋਲ ਬਲ ਆਇਆ ਠੀਕ ਹੈ ਤੇ ਤੁਸੀਂ ਜਿੱਦੀਆ ਮਰਜੀ ਆ ਰਿਪੋਰਟਾਂ ਮਾਰ ਲਓ ਮੈਰੀ ਸਟ੍ਰਾਈਕਾ ਮਾਰ ਲਓ ਜਿੰਨਾ ਦਬਾਓਗੇ ਉਹਨਾ ਪ੍ਰਚਾਰ ਕਰਾਂਗਾ